ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ। ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ ਆ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤੇ ਆ ਜੀ ਫਾਈਲ ਨੰਬਰ ਅਨੁਸਾਰ ਨੋਟ ਕਰਨੇ ਆ। ਬਾਕੀ ਪਰਿਵਾਰਾਂ ਦੇ, ਮੁੰਡੇ ਵਾਲਿਆਂ ਦੇ ਸਾਰਿਆਂ ਦੇ ਟੋਟਲ ਨੰਬਰ ਬੋਲ ਦਿੱਤੇ ਜਾਂਦੇ ਆ ਜੀ ਜਦੋਂ ਐਡ ਲਗਾਉਂਦੇ ਆ। 6226 ਫਾਈਲ ਨੰਬਰ ਰਿਸ਼ਤਾ ਹੈਗਾ, ਜ਼ਿਲ੍ਹਾ ਫਰੀਦਕੋਟ, ਨੇਮ ਸਿੰਘ, ਡੇਟ ਆਫ ਬਰਥ 1991, ਸਟੱਡੀ ਪਲੱਸ 2 ਤੇ ਜ਼ਮੀਨ 21 ਕਿੱਲੇ ਆ। ਸਿਸਟਰ ਦੋ ਨੇ, ਵਨ ਮੈਰਿਡ ਆ। ਸਰਨੇਮ ਇਹਨਾਂ ਦਾ ਸੇਖੋਂ ਆ ਜੀ। ਮਾਤਾ ਤੇ ਪਿਤਾ ਨੇ ਪਰਿਵਾਰ 'ਚ। ਹਾਈਟ 5 ਫੁੱਟ 10 ਇੰਚ ਆ। ਪਿਤਾ ਜੀ ਖੇਤੀਬਾੜੀ ਕਰਦੇ ਆ। ਮੁੰਡਾ ਵਧੀਆ ਸਿੱਖ ਸਰਦਾਰ ਆ, ਵੈਸ਼ਨੂ ਆ, ਨਸ਼ੇ ਪੱਤੇ ਤੋਂ ਰਹਿਤ ਆ। ਮੰਗ ਆ ਜੀ ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੋਵੇ। ਸਰਕਾਰੀ ਲੱਗੀ ਕੁੜੀ ਨੂੰ ਪਹਿਲ ਆ। 78140 69420 ਨੰਬਰ ਤੇ ਸੰਪਰਕ ਕਰਕੇ ਇਸ ਪਰਿਵਾਰ ਦਾ ਤੁਸੀਂ ਨੰਬਰ ਸਾਡੇ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ 6227 ਨੰਬਰ ਫਾਈਲ, ਨੇਮ ਸਿੰਘ, ਪਤਾ ਬਠਿੰਡਾ, ਜਨਮ ਆ ਜੀ 10/1/1999, ਪੜ੍ਹਾਈ ਕੰਪਿਊਟਰ ਡਿਪਲੋਮਾ 3 ਸਾਲ ਦਾ, ਕਾਸਟ ਆ ਜੱਟ ਸਿੱਖ, ਗੋਤ ਚੱਠਾ, Canada PR ਆ 2021 ਤੋਂ, ਹਾਈਟ 6 ਫੁੱਟ ਆ, ਭੈਣ ਭਰਾ ਕੋਈ ਨਹੀਂ, ਪਿਤਾ ਐਕਸਪਾਇਰ ਆ ਤੇ ਮਾਤਾ ਹਾਊਸਵਾਈਫ, ਜ਼ਮੀਨ 4 ਕਿੱਲੇ, ਕੰਮ ਟਰੱਕ ਡਰਾਈਵਰ, ਮੁੰਡਾ ਵੈਸ਼ਨੂ, ਵੈਸ਼ਨੂ ਫੈਮਿਲੀ ਆ। ਕੁੜੀ ਦਾ ਪਰਿਵਾਰ ਵੀ ਵੈਸ਼ਨੂ ਹੀ ਹੋਵੇ। ਮੁੰਡਾ ਵਧੀਆ ਸਿੱਖ ਸਰਦਾਰ ਆ। ਮੰਗ ਕੁੜੀ ਪੜ੍ਹੀ ਲਿਖੀ, ਸੋਹਣੀ ਸੁਨੱਖੀ ਹੋਵੇ, ਚੰਗੇ ਪਰਿਵਾਰ ਤੋਂ, ਪਰਿਵਾਰ ਮਿਲਣ ਵਰਤਣ ਵਾਲਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9465802523। ਅਗਲਾ ਰਿਸ਼ਤਾ ਆਇਆ 6228 ਫਾਈਲ ਨੰਬਰ, ਜ਼ਿਲ੍ਹਾ ਲੁਧਿਆਣਾ, ਕਾਸਟ ਆ ਜੱਟ ਸਿੱਖ, ਗੋਤ ਢਿੱਲੋਂ, ਹਾਈਟ 5 ਫੁੱਟ 8 ਇੰਚ, ਜਨਮ 5/8/1995, ਪੜ੍ਹਾਈ ਪਲੱਸ 2, ਕੰਮ ਮੁੰਡਾ ਫੌਜੀ ਆ, ਤਨਖਾਹ 50,000 ਤੋਂ 60,000 ਆ ਮਹੀਨੇ ਦੀ। ਪਰਿਵਾਰ ਵਿੱਚ ਮੈਂਬਰ ਨੇ ਮਾਤਾ, ਪਿਤਾ, ਵੱਡੀ ਭੈਣ। ਮਾਤਾ ਤੇ ਪਿਤਾ ਜੀ ਵੈਲਡਰ, ਫਾਦਰ ਸਾਹਿਬ ਵੈਲਡਰ ਦਾ ਕੰਮ ਕਰਦੇ ਆ, ਮਾਤਾ ਹਾਊਸਵਾਈਫ। ਵਧੀਆ ਮੁੰਡਾ ਸੋਹਣਾ ਸੁਨੱਖਾ, ਨਸ਼ੇ ਪੱਤੇ ਤੋਂ ਰਹਿਤ ਆ, ਪਰਿਵਾਰ ਵੈਸ਼ਨੂ ਆ। ਮੰਗ ਆ ਜੀ ਕੁੜੀ ਦਾ ਰਿਸ਼ਤਾ ਚਾਹੀਦਾ, ਵਧੀਆ ਸੋਹਣੀ ਸੁਨੱਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 98157 49411। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਜਲੰਧਰ, 6229 ਫਾਈਲ ਨੰਬਰ, ਜ਼ਿਲ੍ਹਾ ਜਲੰਧਰ, ਕਾਸਟ ਜੱਟ ਸਿੱਖ, ਗੋਤ ਸਰਾਂ, ਹਾਈਟ 5 ਫੁੱਟ 11 ਇੰਚ, ਜਨਮ 7/9/1995, ਪੜ੍ਹਾਈ ਪਲੱਸ 2, ITI diploma, ਕੰਮ ਸੈਲਫ ਬਿਜ਼ਨਸ, ਤਨਖਾਹ 7 ਤੋਂ 8 ਪਰ ਮੰਥ।
ਲੱਖ ਤੇ ਜ਼ਮੀਨ 4 ਕਿੱਲੇ। ਪਰਿਵਾਰ 'ਚ member father, mother and sister unmarried ਨੇ, ਬਿਜ਼ਨਸ ਰਨ। ਇਹ ਰਿਸ਼ਤਾ ਦੁਬਈ ਤੋਂ ਆ। ਬਹੁਤ ਵਧੀਆ ਫੈਮਿਲੀ ਆ। ਮੁੰਡਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਆ। ਮੰਗ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਮੁੰਡਾ ਬਹੁਤ ਸੋਹਣਾ ਸੁਨੱਖਾ ਹੈਗਾ। ਪਰਿਵਾਰ ਦਾ ਨੰਬਰ ਨੋਟ ਕਰੋ, 88723 51195। ਅਗਲਾ ਰਿਸ਼ਤਾ ਹੈ ਜੀ 6230 ਨੰਬਰ ਫਾਈਲ, ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਢਿੱਲੋਂ। Date of birth 1994, height 5 foot 10 inch, ਪੜ੍ਹਾਈ ਪਲੱਸ 2 ਪਾਸ, ਉਸ ਤੋਂ ਬਾਅਦ 3 ਸਾਲ ਦਾ ਕੰਪਿਊਟਰ ਕੋਰਸ। ਜ਼ਮੀਨ 8 ਕਿੱਲੇ, ਸ਼ਹਿਰੀ ਜ਼ਮੀਨ ਹੈ। ਭਰਾ ਦੋ ਨੇ, ਵੱਡਾ ਲੜਕਾ ਫਰਾਂਸ, ਛੋਟਾ ਲੜਕਾ ਪੁਰਤਗਾਲ। ਫੈਮਿਲੀ 'ਚ ਫਾਦਰ ਸਾਹਿਬ ਐਂਡ ਮਦਰ ਨੇ। ਮੁੰਡਾ ਵਧੀਆ ਸੋਹਣਾ ਸੁਨੱਖਾ ਗਾ, ਬਾਕੀ ਵਧੀਆ ਇਨਕਮ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 90411 42523। ਅਗਲਾ ਰਿਸ਼ਤਾ ਹੈ ਜੀ 6231 ਫਾਈਲ ਨੰਬਰ, ਜ਼ਿਲ੍ਹਾ ਲੁਧਿਆਣਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਵੜੈਚ। Date of birth 1993, study plus 2, ਜ਼ਮੀਨ 2 ਕਿੱਲੇ, ਹਾਈਟ 5 ਫੁੱਟ 11 ਇੰਚ। ਪਰਿਵਾਰ 'ਚ ਮਾਤਾ ਜੀ ਨੇ, ਹਾਊਸ ਵਾਈਫ ਨੇ, ਦੋ ਭਰਾ ਨੇ, ਦੋ ਭੈਣਾਂ ਮੈਰਿਡ ਨੇ। ਘਰ ਵਧੀਆ ਬਣਿਆ ਹੈਗਾ। ਕੰਮ ਮੁੰਡਾ ਪ੍ਰਾਈਵੇਟ ਜੌਬ ਤੇ ਸੈਲਰੀ 25 ਤੋਂ 30 ਹਜ਼ਾਰ ਪਰ ਮੰਥ ਆ। ਮੁੰਡਾ ਮੋਨਾ ਹੈਗਾ, ਨਸ਼ੇ ਪੱਤੇ ਤੋਂ ਰਹਿਤ ਆ। ਮੰਗ ਕੁੜੀ ਸੋਹਣੀ, ਸਿਆਣੀ ਤੇ ਸਮਝਦਾਰ ਹੋਵੇ, ਘਰੇਲੂ ਕੰਮਕਾਰ ਘਰ ਦਾ ਜਾਣਦੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9592910904। ਫਾਈਲ ਨੰਬਰ ਜ਼ਰੂਰ ਨੋਟ ਕਰਿਆ ਕਰੋ ਜੀ, ਤਾਂ ਜੋ ਅਗਲੀ ਵਾਰ ਜੇਕਰ ਐਡ ਵੀ ਲਗਾਈਏ ਅਸੀਂ ਤਾਂ ਫਾਈਲ ਨੰਬਰ ਦੱਸ ਕੇ ਤੁਸੀਂ ਇਹ ਐਡ ਦੁਬਾਰਾ ਵੀ ਲਗਵਾ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ 6232 ਫਾਈਲ ਨੰਬਰ, ਜ਼ਿਲ੍ਹਾ ਸੰਗਰੂਰ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਹਰੇ। ਹਾਈਟ ਹੈ ਜੀ 5 ਫੁੱਟ 7 inch, date of birth 29/5/1994। Height ਅੱਗੇ ਸਟੱਡੀ ਪਲੱਸ 2, ITI ਤੇ ਵਰਕ ਆ ਖੇਤੀਬਾੜੀ, ਜ਼ਮੀਨ 5 ਕਿੱਲੇ। Family member mother, father and ਚਾਚਾ ਜੀ, ਸਿਸਟਰ ਦੋ ਮੈਰਿਡ ਆ। Father agriculture, mother housewife. Father ਬਿਮਾਰ ਰਹਿੰਦੇ ਨੇ, ਇਸ ਕਰਕੇ ਜਲਦੀ ਰਿਸ਼ਤਾ ਕਰਨਾ ਹੈਗਾ। ਰਿਸ਼ਤਾ ਇਹ ਪੰਜਾਬ ਤੋਂ ਹੈ, ਤਿੰਨ ਬ੍ਰਦਰ ਨੇ। ਮੰਗ ਹੈ ਜੀ ਕੁੜੀ ਸੋਹਣੀ, ਸਿਆਣੀ ਤੇ ਸਮਝਦਾਰ ਹੋਵੇ। ਹੋਰ ਇਹਨਾਂ ਦੀ ਕੋਈ ਮੰਗ ਨਹੀਂ, ਡਿਮਾਂਡ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ, 6234903293। ਅਗਲਾ ਰਿਸ਼ਤਾ ਆਇਆ 6233 ਨੰਬਰ ਫਾਈਲ ਹੈ, ਜ਼ਿਲ੍ਹਾ ਲੁਧਿਆਣਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਗਰੇਵਾਲ। ਡੇਟ ਆਫ ਬਰਥ 3/1/1998 ਤੇ height 5 foot 11 inch, qualification plus 2 done in CBSE board and 2 years hotel management course. We Are two brother living in Canada. I am PR. My brother is on student visa. Property 5 ਕਿੱਲੇ ਕਮਰਸ਼ੀਅਲ ਪ੍ਰਾਪਰਟੀ। ਮੰਗ ਕੁੜੀ ਪੜ੍ਹੀ ਲਿਖੀ ਹੋਵੇ, ਪਰਿਵਾਰ ਵਧੀਆ ਖਾਨਦਾਨੀ ਹੋਵੇ, ਕੁੜੀ ਦੀ ਹਾਈਟ 5 ਫੁੱਟ 5 ਇੰਚ ਤੱਕ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਮੁੰਡੇ ਦੇ ਮਾਤਾ ਪਿਤਾ ਦਾ ਵੀ ਸੁਪਰ ਵੀਜ਼ਾ ਲੱਗਿਆ ਹੋਇਆ ਹੈਗਾ। 7 ਤੋਂ 8 ਮਹੀਨੇ ਪਹਿਲਾਂ ਕੈਨੇਡਾ 'ਚ ਆਪਣੇ ਬੇਟੇ ਕੋਲ ਲਾ ਆਏ ਆ। ਮੁੰਡਾ ਕੈਨੇਡਾ ਦਾ ਪੀਆਰ ਹੈ। ਪਰਿਵਾਰ ਦਾ ਨੰਬਰ ਨੋਟ ਕਰ ਸਕਦੇ ਹੋ, 98556 73918। ਅਗਲਾ ਰਿਸ਼ਤਾ ਆਇਆ 6234 ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 1/3/1996, ਹਾਈਟ 6 ਫੁੱਟ 1 ਇੰਚ, ਪੜ੍ਹਾਈ ਐਮਬੀਏ ਚੇਨਈ ਤੋਂ ਤੇ ਜੌਬ ਆ product manager at ICICI Bank Mumbai, CTC 24 LPA। Family ਚ ਜੀ mother government officer in health department, brother and sister in law both are doctor and running three hospital। ਜ਼ਮੀਨ 12 ਕਿੱਲੇ। ਮੁੰਡਾ ਮੰਗ ਹੈ ਜੀ ਕੁੜੀ ਦੀ ਪੜ੍ਹਾਈ ਐਮਬੀਏ ਹੋਵੇ, ਹਾਈਟ 5 ਫੁੱਟ 5 ਇੰਚ ਹੋਵੇ ਤੇ ਲੜਕੀ ਬੈਂਕ ਜੌਬ ਕਰਦੀ ਹੋਵੇ ਜਾਂ ਫਿਰ ਕਿਸੇ ਕੰਪਨੀ 'ਚ ਜੌਬ ਕਰਦੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 94176 46761। ਅਗਲਾ ਲਾਸਟ ਰਿਸ਼ਤਾ ਜੀ ਮੁੰਡਿਆਂ ਦਾ, 6235 ਨੰਬਰ ਫਾਈਲ, ਜ਼ਿਲ੍ਹਾ ਹੈਦਰਾਬਾਦ, ਕਾਸਟ ਰਾਮਗੜ੍ਹੀਆ, ਗੋਤ ਵਾੜੇ, ਹਾਈਟ 6 ਫੁੱਟ, ਜਨਮ 16/12/1993, ਪੜ੍ਹਾਈ ਪਲੱਸ 2 ਪਾਸ, ਘਰ ਰਾਜਸਥਾਨ, ਇੱਕ ਦੁਕਾਨ ਹੈ ਹੈਦਰਾਬਾਦ 'ਚ। ਇਹ ਪਰਿਵਾਰ ਹੈਦਰਾਬਾਦ 'ਚ ਰਹਿ ਰਿਹਾ ਇਸ ਟਾਈਮ ਤੇ ਦੁਕਾਨ ਆ ਫਾਦਰ ਸਾਹਿਬ ਦੀ ਜੀ, ਉਸ ਦੇ ਵਿੱਚ ਦੋਵੇਂ ਬੱਚੇ ਇਹ ਕੰਮਕਾਰ ਕਰਦੇ ਆ ਸਪੇਅਰ ਪਾਰਟਸ ਦਾ। ਇਨਕਮ ਆ ਜੀ ਮੁੰਡਿਆਂ ਦੀ ਦੋਵਾਂ ਦੀ ਅੱਡ ਅੱਡ ਇਨਕਮ ਕਮਾ ਰਹੇ ਆ, 40-40 ਹਜ਼ਾਰ ਰੁਪਈਆ ਬਣ ਜਾਂਦਾ ਦੋਵੇਂ ਮੁੰਡਿਆਂ ਨੂੰ। ਤੇ ਰਿਸ਼ਤਾ ਪੰਜਾਬ ਤੋਂ ਹੋਵੇ ਕੁੜੀ ਦਾ ਜੀ, ਦੋ ਕੁੜੀਆਂ ਦਾ, ਤੇ 30-40 ਹਜ਼ਾਰ ਰੁਪਈਆ ਮਹੀਨੇ ਦਾ ਪੇ ਬੇਟੇ ਕਮਾ ਲੈਂਦੇ ਆ ਤੇ ਮਾਤਾ ਪਿਤਾ ਦਾ ਅੰਮ੍ਰਿਤ ਛਕਿਆ ਹੋਇਆ। ਲੜਕੇ ਦਾ ਇੱਕ ਭਰਾ ਤੇ ਇੱਕ ਭੈਣ ਆ, ਮਾਤਾ ਤੇ ਪਿਤਾ ਨੇ। ਦੂਸਰੇ ਬੱਚੇ ਦਾ ਵੀ ਡੇਟ ਆਫ ਬਰਥ ਹੈ ਜੀ 11/5/1995, ਹਾਈਟ 5 ਫੁੱਟ 11 ਇੰਚ ਹੈ। ਇਹ ਮੁੰਡੇ ਨੇ ਕੇਸ ਰੱਖੇ ਹੋਏ ਆ, ਪੱਗ ਬੰਨ੍ਹਦਾ ਹੈਗਾ। ਇੱਕੋ ਘਰ ਦੇ ਦੋ ਰਿਸ਼ਤੇ ਆ, ਦੋਵੇਂ ਮੁੰਡੇ ਅਨਮੈਰਿਡ ਆ, ਬਹੁਤ ਵਧੀਆ ਸੋਹਣੇ ਸੁਨੱਖੇ ਆ, ਬਹੁਤ ਵਧੀਆ ਫੈਮਿਲੀ ਤੋਂ ਇਹ ਰਿਸ਼ਤਾ ਹੈਗਾ ਜੀ। ਵਧੀਆ ਜੇਕਰ ਦੋ ਸਕੀਆਂ ਭੈਣਾਂ ਦਾ ਇੱਕੋ ਘਰੋਂ ਰਿਸ਼ਤਾ ਹੋਵੇ, ਘਰੇਲੂ ਕੰਮਕਾਰ ਵਾਲੀਆਂ ਲੜਕੀਆਂ ਦਾ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਡਿਮਾਂਡ ਕੋਈ ਨਹੀਂ, ਚਾਹੇ ਸਿੰਪਲ ਵਿਆਹ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9392253571। ਬਹੁਤ ਵਧੀਆ ਪਰਿਵਾਰਾਂ ਤੋਂ ਮੁੰਡਿਆਂ ਦੇ ਰਿਸ਼ਤੇ ਸੀ ਜੀ। ਅਗਲੇ ਰਿਸ਼ਤੇ ਹੈ ਜੀ ਕੁੜੀਆਂ ਦੇ।
254 ਨੰਬਰ ਫਾਈਲ ਰਿਸ਼ਤਾ ਹੈਗਾ ਜੀ ਸ਼੍ਰੀ ਮੁਕਤਸਰ ਸਾਹਿਬ ਤੋਂ। ਨੇਮ ਕੌਰ, ਜੱਟ ਸਿੱਖ ਕਾਸਟ ਹੈ, ਗੋਤ ਰੰਧਾਵਾ ਹੈਗਾ। ਡੇਟ ਆਫ ਬਰਥ ਆ 1992 ਤੇ ਹਾਈਟ ਹੈ 5 ਫੁੱਟ 5 inch. Sibling one brother younger. Plus 2 is graduation, Guru Nanak Dev College, Shri Muktsar Sahib. Qualification MSc fashion designing, PhD LPU Jalandhar ਤੇ working as an assistant professor at LPU, 7 year working experience plus handsome salary ਹੈ ਜੀ। ਤੇ ਐਡਰੈਸ ਹੈ ਸ਼੍ਰੀ ਮੁਕਤਸਰ ਸਾਹਿਬ। Is they boy is in government job, then the agriculture land ਲਈ somewhere in between 18 ਤੋਂ 20 ਏਕੜ। Is he is a doing private job or farming with higher education, then agriculture land up to 25 ਤੋਂ 30 ਏਕੜ। ਕੁੜੀ ਸੋਹਣੀ ਸੁਨੱਖੀ ਹੈ। ਰਿਸ਼ਤਾ ਇਹ ਖਾਨਦਾਨੀ ਪਰਿਵਾਰ ਤੋਂ ਆ। ਅੱਗਿਓਂ ਵੀ ਸੇਮ ਖਾਨਦਾਨੀ ਪਰਿਵਾਰ ਹੋਵੇ ਮੁੰਡੇ ਵਾਲਿਆਂ ਦਾ ਜੀ, ਤੇ ਪਰਿਵਾਰ ਮਿਲਣ ਵਰਤਣ ਵਾਲਾ ਹੋਵੇ। ਰਿਸ਼ਤਾ ਸਿਰਫ 100 ਕਿਲੋਮੀਟਰ ਤੱਕ ਹੀ ਹੋਵੇ। ਪਰਿਵਾਰ ਦਾ, ਕੁੜੀ ਵਾਲਿਆਂ ਦਾ ਨੰਬਰ ਨੋਟ ਕਰੋ, 62807 57381। ਬਹੁਤ ਵਧੀਆ ਪਰਿਵਾਰ ਤੋਂ ਹੀ ਕੁੜੀ ਦਾ ਰਿਸ਼ਤਾ ਸੀ ਜੀ। ਅਗਲਾ ਰਿਸ਼ਤਾ ਆਇਆ ਜੀ 249 ਨੰਬਰ ਫਾਈਲ, ਨਾਮ ਕੌਰ, ਪਤਾ ਮਾਨਸਾ, ਜਨਮ 1990, ਕੱਦ 5 ਫੁੱਟ 4 ਇੰਚ, ਕਾਸਟ ਆ ਜੱਟ ਸਿੱਖ, ਗੋਤ ਮਾਨ ਸਾਈਆਂ, ਪੜ੍ਹਾਈ ਪਲੱਸ 2, GNM, 5 ਸਾਲ ਦਾ ਤਜਰਬਾ ਗਾ, BSc ਦੇ ਦੂਜੇ ਸਾਲ ਦੇ ਪੇਪਰ ਦੇਣੇ ਨੇ। ਇੱਕ ਛੋਟਾ ਭਰਾ ਮੈਰਿਡ ਆ, ਪਿਤਾ ਖੇਤੀ ਕਰਦੇ ਨੇ, ਮਾਤਾ ਹਾਊਸਵਾਈਫ ਆ, ਖਾਨਦਾਨੀ ਪਰਿਵਾਰ ਹੈ। ਲੜਕੀ ਵਧੀਆ ਸੋਹਣੀ ਸੁਨੱਖੀ ਹੈ ਤੇ ਰੰਗ ਸਾਫ਼ ਆ। ਮੰਗ ਮੁੰਡਾ ਕੈਨੇਡਾ PR ਹੋਵੇ, ਸੋਹਣਾ ਹੋਵੇ ਤੇ ਨਸ਼ੇ ਪੱਤੇ ਤੋਂ ਰਹਿਤ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9501575201। ਇਹ ਸੀ ਜੀ ਅੱਜ ਦੇ ਕੁੜੀਆਂ ਦੇ ਰਿਸ਼ਤੇ। ਹੋਰ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਸਾਡੇ ਦੁਆਰਾ ਵੀ ਰਿਸ਼ਤੇ ਕਰਵਾਏ ਜਾਂਦੇ ਆ ਜੀ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।